ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ, ਪਰ ਵੀਡੀਓ ਆਪਾਂ ਨਹੀਂ ਕਹਿ ਸਕਦੇ, ਇੱਕ ਦੁਖਦਾਈ ਇਹਨੂੰ ਕਹਿ ਸਕਦੇ ਹਾਂ, ਇੱਕ ਤਰਾਸਦੀ ਹੈ ਪੰਜਾਬ ਦੀ ਕਿ ਜਿਨ੍ਹਾਂ ਟੀਚਰਾਂ ਨੂੰ ਕਿਸੇ ਦੇਸ਼ ਦਾ ਸਰਮਾਇਆ ਕਿਹਾ ਜਾਂਦਾ ਹੈ, ਉਹਨਾਂ ਟੀਚਰਾਂ ਦੇ ਉੱਪਰ ਲਾਠੀ ਚਾਰਜ ਕੀਤਾ ਜਾਂਦਾ ਹੈ, ਉਹਨਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ ਹੈ। ਅਤੇ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕੁੜੀਆਂ ਨੂੰ ਇੱਕ ਮਾਂ ਦਾ ਦਰਜਾ ਕਹਿ ਲਈਏ, ਇੱਕ ਮਾਤਾ ਦਾ ਦਰਜਾ ਜਾਂ ਇੱਕ ਦੇਵੀ ਦਾ ਦਰਜਾ ਦਿੱਤਾ ਜਾਂਦਾ, ਪਰ ਉਹੀ ਕੁੜੀਆਂ ਨੂੰ ਸ਼ਰੇਆਮ ਉਹਨਾਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ, ਉਹਨਾਂ ਦੇ ਉੱਪਰ ਪਾਣੀ ਸਿੱਟਿਆ ਜਾਂਦਾ ਅਤੇ ਡਾਂਗਾਂ ਸੋਟੀਆਂ ਦੇ ਨਾਲ ਕੁੱਟਿਆ ਜਾਂਦਾ। ਫਿਰ ਉਸੇ ਤਰ੍ਹਾਂ ਹੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਣ ਵਾਲੇ ਵੱਡੇ ਵੱਡੇ ਲੀਡਰ ਜਾਂ ਵੱਡੇ ਵੱਡੇ ਅਧਿਕਾਰੀ ਇਹ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਇੱਥੇ ਇਹ ਚੀਜ਼ ਦੇਖ ਕੇ ਪਤਾ ਲੱਗਦਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਨਹੀਂ, ਬੇਟੀ ਪੜ੍ਹਾਓ ਅਤੇ ਉਸਨੂੰ ਮਤਲਬ ਡਾਂਗਾਂ ਵਰ੍ਹਾਓ। ਠੀਕ ਹੈ ਜੀ। ਤਾਂ ਬੜੀ ਮਾੜੀ ਖਬਰ ਜਿਹੜੀ ਇਹ ਕੱਲ੍ਹ ਦੀ ਆ ਰਹੀ ਹੈ ਜੀ। ਉਨਾਹਠ ਚੁਰਾਨਵੇਂ ਈਟੀਟੀ ਕੇਡਰ ਅਤੇ ਤੇਈ ਚੌਂਹਠ ਈਟੀਟੀ ਕੇਡਰ ਦੇ ਜਿਹੜੇ ਅਧਿਆਪਕ ਮੁੰਡੇ ਅਤੇ ਕੁੜੀਆਂ ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕੀਤਾ ਸੀ ਕਿ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਸੰਘਰਸ਼ ਕਰਦਿਆਂ ਨੂੰ, ਇੱਥੋਂ ਤੱਕ ਕਿ ਉਹਨਾਂ ਨੂੰ ਜੁਆਇਨਿੰਗ ਲੈਟਰ ਵੀ ਮਿਲ ਚੁੱਕੇ ਹੈ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਜਿਹੜੇ ਹੈਗੇ ਸਟੇਸ਼ਨ ਚੁਆਇਸ ਨਹੀਂ ਕਰਵਾਏ ਜਾ ਰਹੇ। ਉਹਨਾਂ ਤੋਂ ਸਟੇਸ਼ਨ ਚੁਆਇਸ ਕਰਵਾ ਵੀ ਰੱਖੇ ਹੈ, ਪਰ ਜਾਣ ਕੇ ਸਰਕਾਰ ਪਤਾ ਨਹੀਂ ਕਿਉਂ ਇਹਨਾਂ ਨੂੰ ਲਮਕਾ ਰਹੀ ਹੈ ਇਸ ਭਰਤੀ ਨੂੰ। ਤਕਰੀਬਨ ਤੇਈ ਚੌਂਹਠ ਨੂੰ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਦੋ ਹਜ਼ਾਰ ਵੀਹ ਦੀ ਇਹ ਭਰਤੀ ਚੱਲ ਰਹੀ ਹੈ, ਉਨਾਹਠ ਚੁਰਾਨਵੇਂ ਉਦੋਂ ਬਾਅਦ ਦੀ ਆਈ ਹੈ, ਪਰ ਫਿਰ ਵੀ ਉਸ ਨੂੰ ਮੁਕੰਮਲ ਨਹੀਂ ਕੀਤਾ ਜਾ ਰਿਹਾ। ਛਿਆਹਠ ਪੈਂਤੀ ਭਰਤੀ ਉਦੋਂ ਬਾਅਦ 'ਚ ਆਈ ਅਤੇ ਪਹਿਲਾਂ ਮੁਕੰਮਲ ਹੋ ਗਈ। ਠੀਕ ਹੈ ਜੀ। ਸਰਕਾਰ ਕੁਝੀਆਂ ਜਿਹੜੀਆਂ ਇਹ ਸਿਆਸਤਾਂ ਆਪਣੀਆਂ ਖੇਡ ਰਹੀ ਹੈ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਮੁੱਖ ਮੰਤਰੀ ਦੀ ਕੋਠੀ ਨੇੜੇ ਪੁਲਿਸ ਵੱਲੋਂ ਬੇਰੁਜ਼ਗਾਰ ਅਧਿਆਪਕਾਂ 'ਤੇ ਲਾਠੀਚਾਰਜ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ। ਠੀਕ ਹੈ ਜੀ। ਤਾਂ ਦੇਖੋ, ਸਰਦੀ ਦੀ ਰੁੱਤ ਹੈ, ਪਰ ਸਰਕਾਰ ਉਹੀ ਭਗਵੰਤ ਮਾਨ ਹੈ। ਠੀਕ ਹੈ, ਮਾਫੀ ਚਾਹਾਂਗੇ ਆਪਾਂ ਥੋੜ੍ਹਾ ਜਿਹਾ ਸਿੱਧਾ ਕਰੀਏ ਵੀ ਉਹੀ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਕਿ ਮੈਂ ਧਰਨੇ ਨਹੀਂ ਲੱਗਣ ਦੇਣੇ, ਅਧਿਆਪਕ ਸਰਮਾਇਆ ਹੁੰਦੇ। ਹਾਲਾਂਕਿ ਇੱਕ ਅਧਿਆਪਕ ਦਾ ਬੇਟਾ ਹੋ ਕੇ, ਠੀਕ ਹੈ ਜੀ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝ ਰਿਹਾ। ਅਤੇ ਵੱਡੇ ਵੱਡੇ ਲੈਕਚਰ ਭਾਸ਼ਣ ਦਿੱਤੇ ਜਾਂਦੇ ਆ ਕਿ ਅਧਿਆਪਕ ਬਿਨਾਂ ਗਤੀ ਨਹੀਂ ਹੋ ਸਕਦੀ, ਅਧਿਆਪਕ ਹੀ ਹੈ ਜਿਹੜਾ ਸਾਨੂੰ ਸਿੱਖਿਆ ਦਿੰਦਾ ਜੀ, ਤਰੱਕੀ ਦੇ ਰਾਹ ਵੱਲ ਤੋਰਦਾ, ਅਤੇ ਅੱਜ ਉਹੀ ਅਧਿਆਪਕਾਂ ਨੂੰ ਸ਼ਰੇਆਮ ਕੁੱਟਿਆ ਜਾ ਰਿਹਾ। ਈਟੀਟੀ ਕਾਡਰ ਉਨਾਹਠ ਚੁਰਾਨਵੇਂ ਯੂਨੀਅਨ ਅਤੇ ਤੇਈ ਚੌਂਹਠ ਯੂਨੀਅਨ ਅਗਵਾਈ ਹੇਠ ਸਾਂਝੇ ਤੌਰ 'ਤੇ ਜਿਹੜੀ ਹੈਗੀ ਭਗਵੰਤ ਮਾਨ ਦੀ ਰਿਹਾਇਸ਼ ਅੱਗੇ ਈਟੀਟੀ ਬੇਰੁਜ਼ਗਾਰ ਅਧਿਆਪਕਾਂ ਨੇ ਇੱਕ ਸਾਂਝਾ ਮੋਰਚਾ ਲਗਾਇਆ ਸੀ। ਉਹ ਕੋਈ ਮੋਰਚਾ ਨਹੀਂ ਕਹਿ ਸਕਦੇ ਦੋਸਤੋ, ਆਪਣਾ ਹੱਕ ਜਿਹੜਾ ਉਹ ਮੰਗ ਰਹੇ ਸੀ ਕਿ ਉਹਨਾਂ ਨੂੰ ਜੁਆਇਨਿੰਗ ਜਿਹੜੀ ਹੈਗੀ ਉਹ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਕਰਵਾਇਆ ਜਾਵੇ, ਤਾਂ ਕਿ ਉਹ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਪਾ ਸਕਣ ਅਤੇ ਇੱਕ ਆਪਣੇ ਪੈਰਾਂ ਦੇ ਉੱਪਰ ਖੜ੍ਹੇ ਹੋ ਸਕਣ।
ਪਰ ਵੱਡਾ ਜਿਵੇਂ ਕਹਿ ਦਈਏ ਵੀ ਦੁਖਦਾਈ ਵਾਲੀ ਖਬਰ ਹੈ ਕਿ ਉਹਨਾਂ ਮਤਲਬ ਅਧਿਆਪਕਾਂ ਨੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਬਿਲਕੁਲ ਸ਼ਾਂਤ ਬੈਠੇ ਜਿਹੜਾ ਆਪਣਾ ਪ੍ਰਦਰਸ਼ਨ ਕਰ ਰਹੇ ਸੀ, ਡਾਂਗਾਂ ਸੋਟੀਆਂ ਦੇ ਨਾਲ ਜਿਸ ਤਰ੍ਹਾਂ ਪਸ਼ੂਆਂ ਨੂੰ ਕੁੱਟਿਆ ਜਾਂਦਾ ਹੈ, ਉਹਨਾਂ ਦੇ ਉੱਪਰ ਜਿਹੜਾ ਹੈਗਾ ਅੰਨ੍ਹਾ ਤਸ਼ੱਦਦ ਕੀਤਾ ਗਿਆ, ਠੀਕ ਹੈ ਜੀ। ਅਤੇ ਲੜਕੀਆਂ ਨੂੰ ਵੀ ਮਤਲਬ ਨਹੀਂ ਬਖਸ਼ਿਆ ਗਿਆ। ਤੁਸੀਂ ਤਸਵੀਰ ਦੇ ਵਿੱਚ ਵੀ ਦੇਖ ਸਕਦੇ, ਇੱਕ ਛੋਟੀ ਜਿਹੀ ਲੜਕੀ ਵਿਚਾਰੀ, ਠੀਕ ਹੈ, ਉਹਨੂੰ ਕਿਸ ਤਰ੍ਹਾਂ ਦੇਖੋ ਇੱਕ ਸ਼ਾਇਦ ਡੀਐਸਪੀ ਰੈਂਕ ਦਾ ਜਿਹੜਾ ਆਦਮੀ ਹੈ, ਠੀਕ ਹੈ, ਅਫਸਰ ਹੈ, ਉਹਦੇ ਵੱਲੋਂ ਕੁੱਟਿਆ ਜਾ ਰਿਹਾ। ਤਾਂ ਕਿੰਨੀ ਤਰਾਸਦੀ ਹੈ ਆਪਣੇ ਪੰਜਾਬ ਦੀ ਕਹਿ ਲਈਏ, ਅਤੇ ਖਾਸ ਕਰ ਇਹ ਸਰਕਾਰ ਦਾ ਕਿੱਡਾ ਨਿਕੰਮਾਪਣ ਜਿਹਨੂੰ ਕਹਿ ਸਕਦੇ ਹਾਂ, ਠੀਕ ਹੈ ਜੀ, ਕਿ ਇੱਕ ਸ਼ਰੇਆਮ ਜਿਹੜਾ ਹੈਗਾ ਮੁੰਡੇ ਕੁੜੀਆਂ ਨੂੰ ਕੁੱਟਿਆ ਜਾ ਰਿਹਾ ਫੋਰਸ ਬੁਲਾ ਕੇ, ਪੁਲਿਸ ਬੁਲਾ ਕੇ, ਅਤੇ ਜਿੱਥੇ ਕਿਤੇ ਉਹਨਾਂ ਅਧਿਆਪਕਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਉਣਾ ਸੀ, ਠੀਕ ਹੈ ਜੀ। ਇਸੇ ਕਰਕੇ ਜਿਹੜੀ ਹੈਗੀ ਪੁਲਿਸ ਪ੍ਰਤੀ ਜਾਂ ਜਿਹੜੀ ਸਰਕਾਰ ਪ੍ਰਤੀ ਹੈਗੇ ਆ ਅਧਿਆਪਕਾਂ ਦੀ ਜਾਂ ਉਹਨਾਂ ਸਾਰੇ ਹੀ ਇਨਸਾਨਾਂ ਦੇ ਵਿੱਚ ਨਫ਼ਰਤ ਪੈਦਾ ਹੋ ਜਾਂਦੀ ਹੈ। ਤਾਂ ਬਹੁਤ ਮਾੜੀ ਗੱਲ ਜਿਹੜੀ ਹੈਗੀ ਇਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਭਰਤੀ ਕੱਢੀ ਹੈ, ਉਹਨਾਂ ਨੂੰ ਜਿਹੜਾ ਹੈਗਾ ਸਟੇਸ਼ਨ ਚੋਣ ਕਰਾ ਵੀ ਲਈਏ, ਤਾਂ ਤੁਹਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈਗਾ ਉਹ ਸਕੂਲਾਂ ਦੇ ਵਿੱਚ ਭੇਜਿਆ ਜਾ ਸਕੇ, ਠੀਕ ਹੈ ਜੀ। ਤਾਂ ਕਾਫੀ ਵੱਡੇ ਪੱਧਰ 'ਤੇ ਜਿਹੜਾ ਹੈਗਾ ਇਹਦਾ ਰੋਸ ਜਿਹੜਾ ਜਾਰੀ ਰਹੂਗਾ। ਅਜੇ ਵੀ ਅਧਿਆਪਕ ਵਰਗ ਹੈ ਜਿਹੜਾ ਉਹ ਈਟੀਟੀ ਕੇਡਰ ਜਿਹੜੇ ਹੈਗੇ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਵਾਲੇ ਵਿਚਾਰੇ ਜਿਹੜੇ ਹੈਗੇ ਆਪਣਾ ਸੰਘਰਸ਼ ਜਾਰੀ ਰੱਖ ਰਹੇ ਨੇ। ਤੋਂ ਜ਼ਿਆਦਾ ਇਹਦੇ 'ਚ ਕੁਛ ਨਹੀਂ ਕਹਿਣਾ ਚਾਹੂੰਗੇ ਕਿਉਂਕਿ ਥੋੜ੍ਹੀ ਅਫਸੋਸਜਨਕ ਹੈ ਇਹ ਖਬਰ, ਠੀਕ ਹੈ ਜੀ। ਅਤੇ ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਕਿਰਪਾ ਕਰਕੇ ਜਲਦੀ ਹੀ ਇਹਨਾਂ ਸਾਰੇ ਈਟੀਟੀ ਅਧਿਆਪਕਾਂ ਨੂੰ ਆਪਣੇ ਆਪਣੇ ਜਿਹੜੇ ਸਕੂਲ ਹੈ, ਸਟੇਸ਼ਨ, ਉਹ ਚੋਣ ਕਰਵਾਏ ਜਾਣ ਅਤੇ ਉਹਨਾਂ ਨੂੰ ਉਹਨਾਂ ਦੇ ਬਣਦੇ ਸਕੂਲਾਂ ਵਿੱਚ ਭੇਜਿਆ ਜਾਵੇ, ਤਾਂ ਕਿ ਉਹ ਉਹਨਾਂ ਮਾਸੂਮ ਬੱਚਿਆਂ ਨੂੰ ਲਾ ਲਓ, ਠੀਕ ਹੈ ਜੀ, ਜਾਂ ਜਿਹੜੇ ਅਜੇ ਕੱਚੀ ਮਿੱਟੀ ਹੈ, ਉਹਨਾਂ ਨੂੰ ਇੱਕ ਚੰਗੀ ਜਿਹੜੀ ਦਿਸ਼ਾ ਉਹ ਦੇ ਕੇ ਇੱਕ ਚੰਗੇ ਇਨਸਾਨ ਬਣਾਉਣ। ਸੋ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।